ਲਓ ਵੀਰ ਜੀ, ਅਸੀਂ ਪਹੁੰਚ ਗਏ ਪੰਚਕੂਲਾ ਪਾਰਸ ਹਸਪੀਟਲ। ਤੇ ਲੱਛਣ ਦੇਖ ਲਓ ਇਹਨਾਂ ਦੇ। ਓਏ, ਕਿਤੇ ਤਾਂ ਟਿਕ ਜਾ ਕਰੋ। ਕਰ ਲਓ ਜਿਹੜੀ ਚੌੜ ਕਰਨੀ ਹੈ, ਜਿਹੜੀ ਚੌੜ ਕਰਨੀ ਹੈ ਮੈਂ ਇਹਨਾਂ ਨਾਲ ਕਰ ਲੈ। ਇਦੂੰ ਬਾਅਦ ਤਾਂ ਇਹ ਫਿਰ ਫਲੌੜੀ ਜੀ
ਕਾਲੇ ਲੜਨ ਨੂੰ ਫਿਰਦਾ, ਇਹ ਤਾਂ ਢੁੱਡਾ ਮਾਰਦਾ ਵਾ, ਇਹਦਾ ਢੁੱਡਾ ਮਾਰਦਾ ਫਿਰਦਾ ਵੇ ਕਿਸ ਦਾ ਲੜੇ ਮੇਰੇ ਨਾਲ।
ਹੈ ਓਏ ਵੀ ਉਹ ਕੁੜੇ, ਇਦੂੰ ਬਾਅਦ ਤਾਂ ਫਿਰ ਤੇ ਤਰਸ ਜਾਊਗਾ ਨਾ।
ਮੂੰਹ ਬਣਾਵਾ ਕਾਲੇ ਦਾ ਮੂੰਹ ਇੱਕ ਸਕਿੰਟ 'ਚ ਹੀ ਬਦਲ ਜੂ।
ਲਓ ਜੀ ਵੀਰ ਜੀ, ਅਸੀਂ ਆਏ ਸੀ ਪੰਚਕੂਲੇ ਆਪਣੇ ਰੁਪਿੰਦਰ ਦਾ ਕਰਾਉਣਾ ਆਪਰੇਸ਼ਨ ਗੋਡੇ ਦਾ। ਦੁੱਖ ਦੀ ਵੀ ਗੱਲ ਆ ਥੋੜ੍ਹੀ ਜੀ, ਪਰ ਐਡੀ ਵੀ ਗੱਲ ਨਹੀਂ। ਬਾਬਾ ਮਿਹਰ ਕਰੇ, ਆਪਰੇਸ਼ਨ ਵਧੀਆ ਹੋਏ ਤੇ ਅੱਗੇ ਫਿਰ ਮਿਹਨਤ ਮੂਹਨਤ ਲਾ ਕੇ ਫਿਰ ਗਾਹਾਂ ਵਾਲਾ ਸੀਜ਼ਨ ਖੇਡੂਗਾ।
ਗਲਤ ਕਿਹਾ ਹੀ ਮੈਨੂੰ।
ਹੋਰ ਕੁੜੇ, ਠੀਕ ਠਾਕ?
ਮੈਨੂੰ ਕਾਹਨੂੰ ਟੋਕਦਾ ਨਾ ਫਿਰ ਤੇਰੀ ਚੀਜ਼।
ਸੀਸੇ ਵਾਲੇ।
ਤਿੰਨ ਨੰਬਰ ਤਾਂ ਉਧਰ ਹੋਊ ਵੀਰਾ।
ਤਿੰਨ ਥੋੜੀ ਆ ਇਹ, ਇਹਦੇ ਲਿਖਿਆ ਤਾਂ ਹੈ ਨਹੀਂ ਕੋਈ ਵੀ ਤਿੰਨ। ਤਿੰਨ ਹੈ।
ਠੰਡੀ ਠੰਡੀ ਹਵਾ ਹੁੰਦੀ ਨਾ।
ਸਹੀ ਗੱਲ ਹੈ ਯਾਰ, ਹਨਾ ਓਏ?
ਪਹਾੜਾਂ ਦੇ ਕਰਕੇ ਤੈਨੂੰ ਕਿਹਾ ਵਿੱਚ ਹੀ ਫਿਰਦੇ ਨੇ।
ਉਹ ਤਾਂ ਠੀਕ ਯਾਰ, ਇਕੱਠ ਜ਼ਿਆਦਾ ਇੱਥੇ ਕਿ ਐਂ ਹੁੰਦਾ ਕਿ ਦਿਨੇ ਤਾਂ ਬਹੁਤ ਹੁੰਦਾ।
ਉਹ ਇਹ ਮੁਲਾਜ਼ਮ ਵਾਲਾ ਹਸਪਤਾਲ ਆ।
ਇੱਥੇ ਉਹ ਕੱਟ ਘੱਟ ਹੁੰਦਾ ਕਾਲੇ, ਪਰ ਉਹ ਹੋਊਗਾ
ਇੱਥੋਂ
ਅੱਛਾ।
ਡਾਕਟਰ ਬੜਾ ਤਗੜਾ ਰਵੀ ਗੁਪਤਾ।
ਰਵੀ ਗੁਪਤਾ ਆ ਡਾਕਟਰ।
ठीक है सब। आपको भी लग रहा है। ਗੱਡੀ 'ਚ ਲਾ ਕੇ ਨਾ ਮਣੀ ਥੱਲੇ, ਹਣੀ ਥੱਲੇ ਵੀ ਕਿੱਥੋਂ ਮੱਲੇ। ਮੇਰਾ ਵੀ ਪੇਜ ਹੈਗਾ ਹੈ। ਆ ਬਕਚੋਦੀ, ਆਪਾਂ ਬਕਚੋਦੀ ਕਰੀ ਦੀ ਹੈ ਜੀ।
ਅੱਛਾ।
ਚੋਦੀਆਂ ਕਰੀ ਦੀ।
ਕਿਸੇ ਨੇ ਮੈਨੂੰ ਗਲਤ ਫਲਤ ਨਹੀਂ ਬੋਲਣਾ ਹੁਣ।
ਤੈਨੂੰ ਕੁਛ ਨਹੀਂ ਬੋਲਦੇ, ਕੋਈ ਗੱਲ ਨਹੀਂ। ਹਜੇ ਤੇਰਾ ਕੋਈ ਗੱਲ ਨਹੀਂ, ਫਿਰ ਤਾਂ ਕੁਛ ਵੀ ਕਰ ਸਕਦੇ ਤੇਰੇ ਨਾਲ ਅਸੀਂ।
ਨਹੀਂ, ਹੁਣ ਮੈਂ ਮਰੀਜ਼ ਆ।
ਕੈਮਰਾ ਬਹੁਤ ਸੋਹਣਾ। ਹਜੇ ਮਰੀਜ਼ ਬਣਿਆ ਨਹੀਂ, ਹਜੇ ਤੂੰ ਮਰੀਜ਼ ਬਣੇਗਾ। ਹਜੇ ਤੂੰ ਤੁਰਿਆ ਫਿਰਦਾ ਵਧੀਆ।
ਨਹੀਂ ਜੀ।
ਬਾਈ ਹਰਿਆਣਵੀ ਬੋਲਦਾ। ਬੰਦਾ ਬਹੁਤ ਵਧੀਆ ਬਾਈ, ਨਾਈਸ ਬੰਦਾ ਹੈ, ਨਾਈਸ ਪਰਸਨ।
ਬਹੁਤ ਸੋਹਣਾ ਲੱਗਦਾ ਬਾਈ ਦੀ ਬੋਲੀ ਯਾਰ।
ਚੱਲੀਏ ਫਿਰ ਆਪਾਂ ਖਾ ਕੇ ਖਾਏ ਕੇ ਜੀ।
ਚੱਲ ਬਈ ਅਭਿਸ਼ੇਕ, ਅੱਜ ਤਾਂ ਹੁਣ ਰੋਟੀ ਖਾ ਕੇ ਬਾਈ।
ਪਾਣੀ ਪੂਣੀ।
ਤੂੰ ਤੈਨੂੰ ਤਾਂ ਇੱਥੇ ਖਿਚੜੀ ਖੁਚੜੀ ਦੇਣੀ ਹੁਣ।
ਹੋਰ ਕੁਛ ਪਾਣੀ ਤਾਂ ਤੈਨੂੰ ਲਿਆ ਦੇਂਗੇ, ਹੋਰ ਕੁਛ ਕੋਈ?
ਬਸ ਕੋਲ ਦੇ।
12 ਵਜੇ ਤੋਂ ਬਾਅਦ ਕੁਛ ਨਹੀਂ।
12 ਵਜੇ ਤੋਂ ਪਹਿਲਾਂ ਪਹਿਲਾਂ ਖਾ ਲੈਂਦਾ।
ਪਹਿਲਾਂ ਰੋਟੀ ਤੈਨੂੰ ਲਿਆ ਕੇ ਦੇਣਗੇ ਹਸਪਤਾਲ, ਹੋ ਕੇ ਤੈਨੂੰ ਲੜਨਾ ਚਾਹੀਦਾ।
ਬਾਈ ਦਾ ਕਿਹੜਾ ਪਿੰਡ? ਹਰਿਆਣੇ? ਹਰਿਆਣੇ ਇਹ ਇੱਥੇ?
कुरुक्षेत्र से होगी।
ਕੁਰੂਕਸ਼ੇਤਰ ਸੇ।
हाँ जी।
ਠੀਕ। ਤੁਹਾਡੇ ਉਹ ਕੁਰੂਕਸ਼ੇਤਰ ਕੁਤਬ ਮੀਨਾਰ ਕੁਰੂਕਸ਼ੇਤਰ ਹੀ ਹੈ ਨਾ?
ना, वहाँ कुरुक्षेत्र में तो वो है ब्रह्म सरोवर हो गए से।
ਅੱਛਾ, ਠੀਕ ਹੈ, ਠੀਕ। ਡਾਕਟਰ ਬਾਹਲਾ ਨਜਾਇਜ਼ ਤਗੜਾ ਵਾ ਇਹਦਾ।
ਜਲੰਧਰ ਜਲੰਧਰ ਵਾਲੇ ਸਾਰੇ, ਬਾਹਰ ਬੂਰ ਵਾਲੇ।
ਮੈਨੇਜਰ ਕੋਲ ਗਿਆ, ਮੈਂ ਕਿਹਾ ਫਿਰ ਮੈਂ ਤਾਂ ਕਰਾਉਣ ਦਾ ਕੋਈ ਫਾਇਦਾ ਨਹੀਂ ਬਾਈ।
ਹਾਂ।
ਮੈਂ ਦੋਵੇਂ ਗੋਡਿਆਂ ਦੇ ਆਪਰੇਸ਼ਨ, ਮੇਰੇ ਦੋਵੇਂ ਕੂਹਣੀਆਂ ਦੇ।
ਹਾਂ।
ਚੁੱਪ ਜੇ ਕਰ ਗਿਆ। ਮੈਂ ਕਿਹਾ ਮੇਰੇ ਤਾਂ ਕਰਾਉਣ ਦਾ ਕੋਈ ਫਾਇਦਾ ਨਹੀਂ ਫਿਰ।
ਉਹ ਇੰਸ਼ੋਰੈਂਸ?
ਹਾਂ।
ਉਹ ਤਾਂ ਹੀ ਕਰਦੇ ਯਾਰ ਇੰਸ਼ੋਰੈਂਸ ਵਾਲੇ ਤਾਂ।
ਪਹਿਲਾਂ ਗੱਲਾਂ ਹੋਰ ਕਰਦੇ ਆ।
ਉਹ ਤਾਂ ਗੱਲਾਂ ਯਾਰ ਪਹਿਲਾਂ।
ਹੈਂ?
ਅਖੀਰਲੇ ਟਾਈਮ ਤੇ ਮੈਨੂੰ ਬਹੁਤ
ਤੂੰ ਰੋਣ ਲੱਗ ਬੜਾ ਕਰਕੇ ਚੀਕਾਂ ਮਾਰ, ਇਧਰ ਨੂੰ ਫੜਾ ਕੇ ਛੁੱਟ ਕੋਈ ਤੁਰਨ ਭੱਜੀ।
ਮੈਂ ਨਹੀਂ ਜਾਣ ਦੇਣਾ। ਨਹੀਂ, ਇੱਥੇ ਬੈਠੇ ਰਹੋ, ਅੱਜ ਭੁੱਖੇ ਰਹਿਣਾ ਸੀ।
ਚੱਲ ਯਾਰ, ਖਾ ਖਾ।
ਤੇਰੇ ਪਿੱਛੇ ਭੁੱਖੇ ਕੋਈ ਮਰਦੇ ਨੇ।
ਇਹਦੇ ਕੋਲ ਤਾਂ ਬੈਠੇ ਕੋਲ ਆ ਜੂਗਾ ਯਾਰ, ਬੋਲ।
ਲਓ ਜੀ ਵੀਰ ਜੀ, ਪੀਸ਼ਾ ਆ ਗਿਆ ਹੁਣ ਆਪਰੇਸ਼ਨ ਵਾਲੀ ਪੋਜੀਸ਼ਨ 'ਚ।
ਯਾਰ ਕੀ ਪੈਸੇ ਜੇਬ 'ਚ ਪਾ ਲੈਣੇ ਫਿਰ ਆ ਜੇਬ 'ਚ ਪਾ ਲੈਣੇ।
ਪੀਸ਼ਾ ਕਹਿੰਦਾ ਮੈਂ ਰੋਟੀ ਖਾਣੀ ਮੀਟ ਨਾਲ ਹੈ।
12 ਵਜੇ ਤੋਂ ਪਹਿਲਾਂ ਪਹਿਲਾਂ ਖਾ ਸਕਦਾ।
ਓਏ, ਮੈਂ ਤੈਨੂੰ ਦੱਸਾਂ, ਇਹ ਖਾਣੀ ਹੁੰਦੀ ਹੈ 12 ਵਜੇ, ਪੀਛੇ ਨਾ ਖਾ ਪੁੱਤ।
12 ਤਾਂ ਵੱਜ ਗਏ ਯਾਰ।
ਓਏ, ਉਹ ਕੀ ਬਣਦੀ ਹੁੰਦੀ ਹੈ, ਗੈਸ ਵਾਸਤੇ ਹੁੰਦਾ ਬੰਦੇ ਦੇ।
ਰੋਟੀ ਖਾਣੀ ਮੈਂ ਕਿਹਾ।
ਨਾ ਨਾ, ਬਸ ਬਸ, ਰੋਟੀ ਬਸ।
ਓਏ, ਉਹੀ ਐਡਾ ਹੋ ਗਿਆ।
ਓਏ ਯਾਰ, 12 ਵੱਜ ਗਏ ਪੀਛੇ, 12 ਵੱਜ ਗਏ ਪੁੱਤ। ਸ਼ਰਮ ਮੰਨ, ਰਵੀ ਗੋਤੇ ਨੂੰ ਫੋਨ ਨਾ ਲਾਉਣਾ ਪੈ ਜਾਏ ਮੈਨੂੰ।
ਵੀ 12 ਵਜੇ ਰੋਟੀ ਖਾਈ ਜਾਂਦਾ, ਰੋਟੀ ਤੁਸੀਂ ਕੀਤੀ ਇਹਦੀ ਬੰਦ।
ਹੈਂ?
12 ਵਜੇ ਨੇ।
ਵੱਜੇ ਕਿਉਂ ਨਹੀਂ? ਵੱਜ ਤਾਂ ਗਏ, ਹੁਣ 1 ਮਿੰਟ ਰਹਿ ਗਿਆ।
ਮੈਂ ਵੀ ਇੱਕ ਲੱਲੇ ਟਾਈਮ ਹੀ ਲੈ ਲਈ ਕਬਜੀ ਵਾਲੀ ਦਵਾਈ 12 ਵਜੇ।
ਸਹੀ ਗੱਲ ਆ ਵੀ ਰੋਟੀ ਲਿਆਓ, ਲੈ ਕੇ ਆਇਆ ਓਏ, ਲੈ ਆਇਆ ਦਵਾਈ ਆਉਂਦਾ ਆਉਂਦਾ। ਵੀ ਤੈਨੂੰ ਦੱਸ ਕੀ ਲੋੜ ਸੀ?
ਬਸ ਕਰ ਯਾਰ।
ਬਸ ਕਰ ਯਾਰ। ਓਏ, ਤੂੰ ਤਾਂ ਅਮੀਰ।
ਚਿੱਪ ਚਿੱਪ ਲਾਈ ਪਈ ਐ। ਹੈਂ?
ਅਨੂ ਦਾ ਡੈਡੀ। ਕਰੀ ਚਿੱਪ
ਮੰਮੀ।
ਨੂਰ ਦੀ ਮੰਮੀ।
ਮੰਮੀ ਦਾ ਇੱਥੋਂ ਖਾਊਗੀ ਮੰਮੀ ਆ।
ਮੰਮੀ ਨੂੰ ਬਣਾਉਂਦੀ ਸੀ।
ਮੈਂ ਮੰਮੀ ਬਣਨ ਵਾਲਾ ਹਾਲਾਤ ਨਹੀਂ ਗਾ। ਮੈਂ ਕਾਲਾ ਬੰਦਾ, ਕਾਲੇ ਢੱਡ ਜਾਏਗਾ ਉਹਦੇ।
ਕਾਰਵਾਈ ਕਰਦਾ।
ਇਹਦਾ ਦੋ ਤਿੰਨ ਬਣ ਜਾਣਗੇ।
ਕਾਰਵਾਈ ਕਰਦਾ।
ਹੋਰ ਵੇਖੋ ਕਿਵੇਂ ਖਾਣੇ ਦੀ ਵੇਸਟੇਜ।
ਪਾਣੀ ਵੀ ਲਿਆ।
ਨਹੀਂ, ਇਸੇ ਦਾ ਵੀ ਕਰਨਾ ਹੈ। ਅਸੀਂ ਤਾਂ ਵੀ ਕੱਪੜੇ ਨਾਲ ਪਾਵਾਂਗੇ। ਨਜ਼ਾਰੇ ਆਈ ਜਾਂਦੇ ਆ ਬਈ ਸਾਨੂੰ ਤਾਂ। ਤੈਨੂੰ ਹੁਣ ਗੱਲਬਾਤ ਕੀ ਸੁਣਾਈਏ?
ਆਹ ਪਾ ਬਲੌਗ ਜੀ, ਆਹ ਕੀ ਹੈ ਦੱਸ।
ਹਾਂ, ਬਿੰਦ ਝੱਟ ਨੂੰ ਤੈਨੂੰ ਤੇਰੀ ਚੀਰ ਫਾੜ ਕਰ ਦੇਣਗੇ ਗੋਡੇ ਦੀ। ਇਹ ਤੋਂ ਬਾਅਦ ਤੈਨੂੰ ਚੱਕ ਲਿਆਵਾਂਗੇ ਤੇ ਪਾ ਦਾਂਗੇ, ਤੇਰੇ ਕੋਲੇ ਬੈਠੇ ਰਹਾਂਗੇ। ਹੁਣ ਕੇਰਾਂ ਸਾਨੂੰ ਨਜ਼ਾਰੇ ਲੈਣ ਦੇ।
ਨਜ਼ਾਰੇ ਤਾਂ ਉਹ ਆਂਦੇ
ਫਿਰ ਹੁਣ ਐ ਲੱਗਦਾ ਨਹੀਂ ਜਮਾਂ ਹੀ ਯਾਰ, ਹਨਾ।
ਨੂੰ ਸਰਾ ਹੈ, ਡਰ ਲੱਗਦਾ ਸੀ।
ਇੱਥੇ ਬੰਦੇ ਬਹੁਤ ਘੱਟ ਆਉਂਦੇ।
ਮੈਂ ਨਹੀਂ ਕੱਲਾ ਕੁੱਲਾ ਥੱਲੇ ਜਾਂਦਾ ਜਿਹੜੇ ਸਾਹਮਣੇ ਹੱਥ ਦਾ।
ਬਹੁਤ ਘੱਟ ਆਉਂਦੇ।
ਇਹ ਤਾਂ ਕਹਿੰਦਾ ਇਕੱਲਾ ਤਾਂ ਨਹੀਂ ਹੋ ਜਾਂਦਾ ਕਿਸੇ ਪਾਸੇ।
ਇਹ
ਲਓ ਜੀ, ਸਵੇਰ ਦਾ ਹੋ ਗਿਆ ਟਾਈਮ, ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਘੋੜੇ ਹੋਰੀ ਹਜੇ ਪਏ ਨੇ। ਆਪਾਂ ਉਹਨਾਂ ਨੂੰ ਉਠਾਉਣੇ ਆ, ਫਿਰ ਪੀਂਦੇ ਆ ਚਾਹ ਪਾਣੀ ਤੇ ਤੋਂ ਬਾਅਦ ਡਾਕਟਰ ਆਉਣਗੇ, ਦੇਖਦੇ ਆ ਆਪਰੇਸ਼ਨ ਖਾਤਰ ਕਿਦੋਂ ਕੁ ਲੈ ਕੇ ਜਾਂਦੇ ਆ ਰੁਪਿੰਦਰ ਨੂੰ, ਦੱਸਦੇ ਆ ਤੁਹਾਨੂੰ। ਚੜ੍ਹ ਗਿਆ ਦਿਨ ਜੀ, ਸੂਰਜ ਮਾਰਦਾ ਝਾਤੀਆਂ ਸ਼ੀਸ਼ੇ ਵਿੱਚ ਦੀ। ਘੋੜਾ ਪਿਆ ਹਜੇ ਟੇਢਾ ਹੋਇਆ ਸੋਫੇ ਤੇ। ਰੁਪਿੰਦਰ ਨੂੰ ਪਾਤਾ ਵੈਂਟੀਲੇਟਰ ਤੇ, ਕਰਦੇ ਆ ਟੈਸਟ, ਫਿਰ ਇਹ ਤੋਂ ਬਾਅਦ ਲੈ ਜਾਣਗੇ ਆਪਰੇਸ਼ਨ ਖਾਤਰ। ਲਓ ਜੀ, ਟੈਸਟ ਕਰ ਲਏ ਤੇ ਇਹ ਤੋਂ ਬਾਅਦ ਫਿਰ ਡਾਕਟਰ ਸਾਹਿਬ ਆਉਣਗੇ, ਲੈ ਜਾਣਗੇ ਆਪਰੇਸ਼ਨ ਖਾਤਰ। ਤੇ ਆਪਣੇ ਨਾਲ ਬਣੇ ਰਹੋ, ਆਪਾਂ ਅਪਡੇਟ ਦਿੰਦੇ ਰਹਾਂਗੇ। ਐਂ ਆਪਾਂ ਇਹ ਵੀ ਬਣਾ ਲੈਂਦੇ ਵੀਡੀਓ ਬਈ। ਉਹ ਰੁਪਿੰਦਰ ਚੰਗਾ ਭਲਾ, ਇਹੋ ਜਿਹੀ ਗੱਲ ਨਹੀਂ ਕੋਈ। ਕਈ ਵਾਰ ਬਲੌਗ ਦੇ ਵਿੱਚ ਕੋਈ ਫੋਟੋ ਫਾਟੋ ਕੱਟ ਕੇ ਪਾ ਦੂੰ, ਇਹੋ ਜਿਹੀ ਗੱਲ ਨਹੀਂ, ਸੈੱਟ ਹੈ, ਕੋਈ ਚੱਕਰ ਨਹੀਂ, ਗੋਡੇ ਦਾ ਥੋੜ੍ਹਾ ਜਿਹਾ।
ਇੱਕ ਮੈਨੂੰ ਹੋਰ ਕੁਛ ਆਇਆ ਹੈਗਾ, ਪਤਾ ਨੀ ਕੀ ਯਾਰ, ਮੈਂ ਨਾ ਚੋਂ ਚੇਤੇ ਕਰਕੇ ਉਹ ਮਤਲਬ ਮੇਰੇ ਦਿਮਾਗ 'ਚ ਨਹੀਂ ਵੀ ਕੀ ਆਇਆ ਸੀ ਭੈਣ ਚੋਦ ਦਾ।
ਇਕੱਠੇ ਮਾਰੇ ਸੀ ਕਿ ਅੱਡੋ ਅੱਡ ਮਾਰੇ ਸੀ?
ਸੱਪ। ਅੱਡੋ ਅੱਡ ਮਾਰੇ।
ਪਹਿਲਾਂ ਸੱਪ?
ਐ ਨਹੀਂ ਪਤਾ ਲੱਗਾ ਪਹਿਲਾਂ ਕੀ ਮਾਰਿਆ।
ਫੇਰ ਸੱਪ ਨਹੀਂ।
ਮਾਰੇ ਦੋਵੇਂ ਪਰ ਛੱਡਿਆ ਕੋਈ ਨਹੀਂ। ਨਾਲ ਪਤਾ ਨਹੀਂ ਕੌਣ ਸੀ ਯਾਰ ਭੈਣ ਚੋਦ, ਮਾਰੇ ਉਹਨੇ, ਐਵੇਂ ਤੈਨੂੰ ਕਹਦਾ।
ਮੈਂ ਮਾਰਿਆ ਫਿਰ ਤਾਂ।
ਹਾਂ। ਤੂੰ ਤਾਂ ਫਿਰ ਊਂ ਹੀ ਗਏ ਨਾ, ਤੈਨੂੰ ਤਾਂ ਸੁਪਨਾ ਹੀ ਆਇਆ ਹੈ। ਸੱਪ ਦੇ ਸੱਪ ਨੇ ਤਾਂ ਫਿਰ ਘੋੜਾ, ਘੋੜਾ ਹੀ ਮਾਰ ਗਿਆ।
ਰਾਤ ਨੂੰ ਤੜਕੇ ਬੰਦਾ ਭੁੱਲ ਜਾਂਦਾ।
ਹੁਣ ਦੋ ਮੈਂ ਨੱਤੀ ਭੁੱਲਦਾ, ਨੱਤੀ ਸੁਪਨਾ ਆਉਣਾ, ਨੱਤੀ ਭੁੱਲ ਗਿਆ।
ਦੂਜਾ ਸੁਪਨਾ ਪਤਾ ਨਹੀਂ ਕਿਵੇਂ ਸੀ ਚੋਂ।
ਉਹ ਐ ਹੁੰਦਾ ਨਾ ਵੀ ਸਵੇਰੇ ਆਪਾਂ ਦੱਸਾਂਗੇ ਨਾ।
ਹਾਂ, ਮੈਂ ਪੂਰਾ ਨਾ ਸੁਪਨੇ ਦੇ ਵਿੱਚ ਐ ਵੀ ਸੀ, ਮੈਂ ਤੜਕੇ ਦੱਸਣਾ ਤੁਹਾਨੂੰ। ਮੈਂ ਕਿਹਾ ਸੱਪ ਵਾਲਾ ਹੀ ਚੇਤੇ ਰਿਹਾ ਮੇਰੇ।
ਦੂਜਾ ਭੁੱਲ ਗਿਆ ਸਾਰਾ ਕੁਛ।
ਹੁਣ ਮੇਰੇ ਦਿਮਾਗ 'ਚ ਨਹੀਂ ਦੂਜਾ।
ਵੀ ਬੰਦਾ ਤੇਰੇ ਨਾਲ ਕਿਹੜਾ ਸੀ? ਮੈਂ ਤੇਰੇ ਘੋੜਾ
ਬੰਦਾ ਭੁੱਲ ਗਿਆ, ਇੱਕ ਸੁਪਨਾ ਹੋਰ ਆਇਆ ਸੀ, ਉਹ ਪਤਾ ਨਹੀਂ ਕੀ ਆਇਆ ਸੀ ਉਹ ਵੀ। ਉਹ ਭੁੱਲ ਹੀ ਗਿਆ, ਹੁਣ ਮੇਰੇ ਦਿਮਾਗ 'ਚ ਨਹੀਂ ਕੀ ਸੀਗਾ।
ਘੋੜੇ ਦਾ ਕੀ ਮਾਰਿਆ ਹੋਇਆ ਯਾਰ, ਮੈਂ ਤਾਂ ਨਹੀਂ ਲੱਗਦਾ ਘੋੜੇ ਨੇ ਸੱਪ ਮਾਰਤਾ ਹੋਊ।
ਮੈਂ ਹੀ ਮਾਰੇ ਸੀਗੇ।
ਹੈਂ? ਤੂੰ ਹੀ ਮਾਰੇ ਹੋਣਗੇ ਤਾਂ ਨਾਲ ਊਂ ਹੋਊ। ਇਹਨੇ ਤਾਂ ਮਾਰਿਆ ਵੀ ਨਹੀਂ ਹੋਣਾ ਅੱਜ ਤੱਕ ਸੱਪ ਮੈਨੂੰ।
ਮੈਂ ਹੀ ਮਾਰੀ ਆ ਤੁਹਾਨੂੰ ਸੱਪ ਨੇ।
ਹੁਣ ਸ਼ਾਮ ਤੱਕ
ਚੱਲ ਘੋੜੇ ਫਿਰ ਉੱਠ ਯਾਰ, ਆ ਚਾਹ ਪੀ ਕੇ ਆਈਏ।
ਲਾਇਆ ਨਹੀਂ ਤੂੰ?
ਐਂ ਘਰ ਵਾਲਾ ਮਾਹੌਲ ਬਣਾ ਰੱਖਿਆ ਆਪਾਂ।
ਬਈ ਆਪਰੇਸ਼ਨ ਲਈ ਤਿਆਰੀ ਹੈ, ਕਹਿੰਦਾ ਨੀਚੇ ਆ ਜਾਓ, ਕਹਿੰਦਾ ਥੱਲੇ ਆ ਜਾਓ।
ਥੱਲੇ ਆ ਜਾਓ।
ਹਾਂ।
ਨਹੀਂ, ਆਪਰੇਸ਼ਨ ਦੇ ਬਹੁਤ ਕੁਛ ਕਰਨਗੇ।
ਕਰ ਬੱਚਾ।
ਪਹਿਲਾਂ ਬੋਤਲ ਲਾਉਣਗੇ ਇਹਦੇ ਇੱਕ।
ਅੱਛਾ, ਹਾਂ, ਇਹ ਤਾਂ ਗੱਲ ਹੈਗੀ ਹੈ।
ਕੀ ਬੇਦਾਰ।
ਇਹਦਾ ਕੀ ਲੋੜ ਆ ਯਾਰ? ਹੂੰ।
ਆ ਵੇਖੀ
ਲੈ ਵੀ ਕਰਤੀ ਤਿਆਰੀ। ਲੈ ਵੀ ਆਹ ਸਟਰੀਟ ਜਿਹੜੀ ਪਾਉਣੀ ਹੈ, ਇਹ ਤੋਂ ਬਾਅਦ ਤਾਂ ਫਿਰ ਸ਼ਾਮ ਤੱਕ ਫੋਨ ਮਿਲੂ ਤੈਨੂੰ।
ਹਰੇਕ ਗੱਲ ਤੇ ਸਨੈਪ, ਹਰੇਕ ਗੱਲ ਤੇ ਸਨੈਪ, ਦੱਸ ਬੰਦਿਆਂ ਵਾਲੀ ਗੱਲ ਆ ਕੋਈ ਇਹ?
ਪਾ ਲੈਣ ਦੇ ਬਸ, ਫਿਰ ਸ਼ਾਮ ਤੱਕ ਮਿਲੂ, ਇਹ ਤੋਂ ਬਾਅਦ ਤਾਂ ਫਿਰ ਫੋਨ ਇਹਨੂੰ ਯਾਰ।
ਉਹਨਾਂ ਨੇ ਪਾ
ਚੁੱਪ ਕਰ।
ਹੈਂ, ਸਹੀ ਗੱਲ ਹੈ।
ਵਧੀਆ ਤੂੰ ਚੇਅਰ ਤੇ ਬਹਿ ਕੇ ਫੀਲਿੰਗ ਹੀ ਲੈ ਗਿਆ ਭੈਣ ਦੀ ਬੁੱਧੀ, ਦੱਸ।
ਤੂੰ ਤਾਂ ਕਹਿ ਸਕਦਾ ਵੀ ਮੈਨੂੰ ਕੋਈ ਚੱਕਰ ਨਹੀਂ ਯਾਰ, ਮੈਂ ਤੁਰ ਕੇ ਜਾਊਂ ਉੱਥੇ ਤੱਕ, ਤੈਨੂੰ ਕੀ ਹੋਇਆ ਹੈਂ?
ਬਾਈ ਦੀ ਡਿਊਟੀ ਨੂੰ ਮੈਂ ਲੈ ਗਈ ਭੱਗ ਲਈ।
ਫਿਰ ਬਾਈ ਦਾ ਲੈ ਹੁੰਦਾ ਵਿਚਾਰਾ ਫਰਜ਼ ਹੈ, ਤੂੰ ਕਹਿ ਵੀ ਮੈਂ ਸੈੱਟ ਆ ਹਜੇ।
ਕਿਹਾ ਬਾਈ ਮੰਨਦਾ ਹੀ ਨਹੀਂ।
ਆਹ ਭੈਣ ਚ ਬੈਠਣ ਵਾਲਾ।
ਉਹਨਾਂ ਮੈਂ ਲੈ ਚੱਲਿਆ ਯਾਰ, ਚੱਲਿਆ ਮੈਂ।
ਰੋਣਾ ਕਾਹਤੋਂ ਫਿਰ? ਫਿਰ ਕੀ ਗੱਲ ਹੈ, ਫਿਰ ਕਿੱਡੀ ਗੱਲ?
ਅੱਛਾ, ਨਹੀਂ ਤੂੰ ਗੁਰਬਾਣੀ ਦਾ ਕੇ ਮੇਰੇ ਫੋਨ ਤੇ ਲਾਈ ਸੀ।
ਮੈਂ ਕਰਾਉਣਾ ਹੀ ਨਹੀਂ ਕੁਛ। ਮੈਂ ਕਰਾਉਣਾ ਹੀ ਨਹੀਂ ਕੋਈ।
ਕਿੱਧਰ ਚੱਲਿਆ ਤੂੰ?
ਕਿੱਧਰ ਚੱਲਿਆ ਤੂੰ? ਬੈਠ ਸੇ। ਹਾਂ,
ਆਜੋ ਆਜੋ ਆਜੋ।
ਲੈ ਹੋ।
ਆ ਸਕਦੇ ਬਸ ਨਿਬੜ ਗਿਆ ਕੰਮ।
नहीं।
ਬਸ ਉਰੋਂ ਤੱਕ ਸਾਥ ਸੀ।
ਡਾਕਟਰ ਸਾਹਿਬ ਮਿਲਣਗੇ ਸਾਨੂੰ ਜੀ? ਡਾਕਟਰ ਸਾਹਿਬ ਨਾਲ ਗੱਲ ਕਰਨੀ ਸੀ।
ਮੈਂ ਕਰ ਦੂੰਗਾ ਜੀ
करवा देते हैं, अभी बात करवा देते हैं, आप अंदर चलिए, करवा देते हैं, 8:30 टाइम है ना।
ਫੋਨ ਤੇ
ਪਿੱਛੇ ਬਾਏ।
ਅਈ ਯਾਦ ਤੇ ਕਿੰਨਾ ਟਾਈਮ ਲੱਗੂ?
ਨਹੀਂ ਨਹੀਂ, ਰੁਕ ਜਾ।
ਕਿੰਨਾ ਟਾਈਮ ਲੱਗੂ ਭੈਣੇ ਅੰਦਰ?
टाइम अभी तो बताया, टाइम लगेगा।
ਲੱਗੇ ਚਾਹ ਪੀ ਰਹੇ ਸੀ। ਤੂੰ ਕਹਿ ਵੀ ਨਹੀਂ ਤੁਹਾਡਾ ਕਹਿ ਕੇ ਵੇਖ ਲਿਓ ਇਹਨੂੰ।
ਹੁਣ ਆ ਗਏ ਜੀ ਅਸੀਂ ਕੰਟੀਨ 'ਚ, ਪੀਂਦੇ ਹਾਂ ਚਾਹ ਸਵੇਰ ਵਾਲੀ।
ਉਹਨੂੰ ਮੈਂ ਫੋਨ ਲਾਇਆ ਜਾਨ ਸ਼ਾਹ ਨੰਬਰ ਕੋਈ ਚੱਕਰ ਟੈਨਸ਼ਨ ਦਾ ਮਨ
ਖੋਹ ਬਹੁਤ ਪਈ ਜਾਂਦੀ ਸੀ। ਕਰਦੇ ਹਾਂ ਚਾਹ ਦਾ ਆਰਡਰ, ਖਾਂਦੇ ਪੀਂਦੇ ਹਾਂ।
ਜੇ ਬਾਈ ਨਹੀਂ ਕੋਈ ਗੱਲ।
ਲਓ ਜੀ, ਆ ਗਈ ਸਾਡੀ ਚਾਹ ਸਵੇਰ ਦੀ ਪਹਿਲੀ, ਨਾਲ ਸੈਂਡਵਿਚ।
ਬ੍ਰੇਕਫਾਸਟ, ਬ੍ਰੇਕਫਾਸਟ।
ਬ੍ਰੇਕਫਾਸਟ ਠੀਕ ਹੈ। ਦੇਖਦੇ ਹਾਂ ਕੀ ਗੱਲਬਾਤ ਹੈ।
ਹਸਪਤਾਲਾਂ 'ਚ ਹੀ ਕਰਦੇ ਆ ਜ਼ਿਆਦਾਤਰ ਬ੍ਰੇਕਫਾਸਟ।
ਸਹੀ ਗੱਲ ਹੈ ਉਹ ਤਾਂ। ਕਿਵੇਂ ਪਿੱਛੇ ਹੋਏ? ਠੀਕ ਹੈ।
ਇਹ ਹੋਰ ਠੀਕ ਆ, ਹੋ ਜਾਂਦੀ ਹੈ ਕਿਸੇ।
ਲੈ ਵੀ ਆਪਣੇ ਭਰਾ ਦਾ ਹੋ ਗਿਆ ਆਪਰੇਸ਼ਨ ਗੋਡੇ ਦਾ।
ਉਹ ਕਹਿੰਦਾ ਪਾਸਪੋਰਟ ਯਾਰ ਪੁੱਛੋ ਉਹਦਾ ਕੀ
ਆਪਰੇਸ਼ਨ ਬਹੁਤ ਵਧੀਆ ਹੋ ਗਿਆ। ਡਾਕਟਰ ਤੋਂ ਪੁੱਛਿਆ ਸੀ, ਡਾਕਟਰ ਕਹਿੰਦਾ ਵੀ ਓਕੇ ਹੈ, ਕੋਈ ਗੱਲ ਡਰਨ ਵਾਲੀ ਗੱਲ ਨਹੀਂ, ਸਹੀ ਹੈ।
ਉਹਦਾ ਵੀ ਸਾਹ ਦੀ ਸਿੱਧਾ ਨਹੀਂ ਵੀ ਕਰਾਇਆ।
ਅਤੇ ਬਾਕੀ ਹੁਣੀ ਆਇਆ ਹੋਸ਼, ਦੂਜੇ ਪਾਸੇ ਲੈ ਜਾਂਦੇ ਹਾਂ, ਕਰਦੇ ਹਾਂ ਗੱਲਬਾਤ।
ਚਲੋ ਉਹ ਤਾਂ ਪੇ ਜਾਂਦਾ।
ਲਓ ਜੀ ਵੀਰ ਜੀ, ਅਸੀਂ ਆਪਰੇਸ਼ਨ ਥੀਏਟਰ 'ਚੋਂ ਆ ਗਏ ਬਾਹਰ ਰੂਮ 'ਚ, ਤੇ ਕੇਰਾਂ ਹੁਣ ਰੈਸਟ ਤੇ ਆ, ਸੁੱਤਾ ਪਿਆ ਹੈ। ਤੇ ਜੇ ਉੱਠਦਾ ਹੈ, ਫਿਰ ਆਪਾਂ ਕਰਾਉਣੇ ਆ ਗੱਲਬਾਤ ਵੀ ਕਿਵੇਂ ਹੈ। ਠੀਕ ਹੈ ਖੈਰ, ਇਹੋ ਜਿਹੀ ਗੱਲ ਨਹੀਂ, ਆਪਰੇਸ਼ਨ ਵਧੀਆ ਹੋਇਆ। ਡਾਕਟਰ ਤੋਂ ਅਸੀਂ ਪੁੱਛ ਕੇ ਆਏ ਸੀ, ਕਹਿੰਦਾ ਬਹੁਤ ਵਧੀਆ ਆਪਰੇਸ਼ਨ ਹੋਇਆ। ਤੇ ਬਾਕੀ ਆਪਾਂ ਕਰਾਉਣੇ ਆ ਤੁਹਾਡੀ ਰਵਿੰਦਰ ਨਾਲ ਗੱਲ ਇਹ ਤੋਂ ਬਾਅਦ। ਹੋਰ ਕਿਵੇਂ ਪਿੱਛੇ ਠੀਕ ਠਾਕ ਹੋਏ?
ਵਧੀਆ।
ਲੈ ਫਿਰ ਦੱਸ ਫਿਰ ਦਰਸ਼ਕਾਂ ਨੂੰ ਕਿਵੇਂ ਆ ਫਿਰ, ਠੀਕ ਹੈ?
ਸਹੀ।
ਸੈੱਟ ਹੈ?
ਸੈੱਟ।
ਆਪਰੇਸ਼ਨ ਕਿਵੇਂ ਹੋ ਗਿਆ, ਵਧੀਆ?
ਆਪਰੇਸ਼ਨ ਵਧੀਆ ਹੋ ਗਿਆ।
ਹੋਰ ਤਕਲੀਫ ਤਾਂ ਨਹੀਂ ਆਈ ਕੋਈ?
ਨਹੀਂ ਨਹੀਂ।
ਠੀਕ ਹੈ, ਸੈੱਟ ਹੈ? ਚਲੋ ਠੀਕ ਹੈ।
ਵਧੀਆ।
ਚਲੋ ਠੀਕ ਹੈ ਜੀ, ਸੈੱਟ ਹੈ, ਆਪਰੇਸ਼ਨ ਵਧੀਆ ਹੋ ਗਿਆ। ਤੇ ਬਾਕੀ ਹੋਰ ਗੱਲਾਂ ਬਾਤਾਂ ਕਰਾਂਗੇ ਸਾਂਝੀਆਂ। ਕੇਰਾਂ ਸੈੱਟ ਹੈ, ਦੇਖਦੇ ਹਾਂ ਫਿਰ ਕੀ ਕਹਿੰਦੇ ਵੀ ਅੱਜ ਸ਼ਾਮ ਨੂੰ ਛੁੱਟੀ ਦਿੰਦੇ ਆ ਕੱਲ੍ਹ ਨੂੰ।
ਮੇਰੀ ਗੱਲ ਸੁਣੀ, ਡਾਕਟਰ ਪੁੱਛਿਆ ਉਹ ਪਲੇਟ ਕੱਢਣਗੇ?
ਹੂੰ?
ਪਲੇਟ।
ਪਲੇਟ ਤਾਂ ਹਜੇ ਕੁਛ ਨਹੀਂ ਪਾਇਆ ਵਿੱਚ ਹਜੇ।
ਪਾਈ ਆ ਪਲੇਟ ਤੇ 400 ਲੱਗੂਗਾ।
ਤੈਨੂੰ ਕਿਹਨੇ ਦੱਸਿਆ? ਤੈਨੂੰ ਕਿਹਨੇ ਦੱਸਿਆ?
ਮੈਂ ਪਲੇਟ ਵੇਖ ਕੇ ਆਇਆ।
ਹਾਂ, ਉਹ ਮੈਂ ਡਾਕਟਰ ਕੋਲ ਗਿਆ ਸੀਗਾ। ਮੈਂ ਉਹਨੂੰ ਆਖਿਆ ਵੀ ਕਿਵੇਂ, ਕਹਿੰਦਾ ਆਪਰੇਸ਼ਨ ਬਹੁਤ ਵਧੀਆ ਹੋ ਗਿਆ। ਉਹ ਹੱਡੀ ਜਿਹੜੀ ਵਿੱਚੋਂ ਮਾੜੀ ਜਿਹੀ ਮਸ਼ੀਨ ਲੰਘਾਈ ਇੱਥੇ ਵਧੀ ਹੁੰਦੀ ਹੱਡੀ ਮਾੜੀ ਉਹ ਕੱਢੀ ਕਹਿੰਦਾ। ਤੇ ਮੈਂ ਆਖਿਆ ਜੀ ਵੀ ਕੀ ਪਾਇਆ ਹੋਇਆ ਵਿੱਚ? ਉਹ ਕਹਿੰਦਾ ਉਹ ਡਾਕਟਰ ਸਾਹਿਬ ਨੇ ਆਪਰੇਸ਼ਨ ਕੀਤਾ, ਮੈਂ ਹੈ ਨਹੀਂ ਸੀ ਆਪਰੇਸ਼ਨ ਤੋਂ ਬਾਅਦ ਅੰਦਰ ਪਏ।
ਪੁੱਛਿਆ ਨੇ ਵਾਈਫਾਈ ਤੇਰਾ ਭੈਣ ਦੇ ਵੱਡੇ।
ਚਾਹੀਦਾ।
ਕੀ ਕਹਿੰਦੇ, ਵਾਈਫਾਈ ਹੈ ਨਹੀਂ?
ਹਾਂ, ਵਾਈਫਾਈ ਹਸਪਤਾਲ ਕਿੱਥੇ ਹੁੰਦਾ?
ਹੁੰਦਾ।
ਹੁੰਦਾ ਹਸਪਤਾਲਾਂ 'ਚ ਵਾਈਫਾਈ।
ਚੱਲ ਕੋਈ ਨਾ, ਪੁੱਛ ਪੁੱਛ ਕੇ ਜਾ ਭੱਜ ਮੈਡਮ।
ਤੈਨੂੰ ਬੜਾ ਪਤਾ, ਵਾਈਫਾਈ ਤਾਂ ਜ਼ਰੂਰੀ ਹੈ ਇੱਥੇ।
ਜਾਂ ਭੱਜ ਮੈਡਮ ਨੂੰ ਪੁੱਛ ਕੇ ਆ ਵੀ ਵਾਈਫਾਈ।
ਬਾਹਰ ਦਾ ਬੜੇ ਕੀ ਹੋ ਗਿਆ ਚਲੀ।
ਨਹੀਂ, ਮੋਟਾ ਮੋਟਾ।
ਨੈਟ ਨਾ ਤੇਰਾ ਮੁੱਕ ਮੁੱਕ ਗਿਆ ਹੋਵੇ।
ਕਾਲਾ ਲੱਗਿਆ ਰਿਹਾ।
ਮੈਂ ਆਪ ਦਾ ਅੱਡ ਪਵਾਇਆ ਮੈਂ, ਤੇਰੇ ਵਾਲੇ ਤੇ ਕੋਈ ਲੱਗਿਆ ਨਹੀਂ ਰਿਹਾ ਮੈਂ।
90% ਤੋਂ ਲਿਆ ਕੇ।
ਹੈਂ?
90% ਤੋਂ।
ਬਾਈ ਫੇਰ ਆਪਾਂ ਨੂੰ ਕੋਈ ਨਹੀਂ, ਇਹਨਾਂ ਨੇ ਕੱਢ ਲਿਆ ਹੋਵੇ। ਤੂੰ ਤਾਂ ਨਹੀਂ ਕੱਢਿਆ ਹੋਵੇ?
ਮੈਂ ਕਾਹਦੇ ਨਾਲ ਕੱਢ?
ਫਿਰ ਮੈਂ ਕਾਹਤੋਂ ਕੱਢ ਲਿਆ? ਮੈਂ ਤਾਂ ਤੇਥੋਂ ਪਵਾਇਆ ਅੱਡ।
ਗਲਾਸਾਂ ਨਾਲ ਕੱਢ ਲਿਆ।
90% 10 ਵਜੇ, 10 ਵਜੇ ਹੋ ਗਏ ਸੁਬਾਹ।
ਬਸ ਫਿਰ ਵੇਖ ਲਾ ਵੀ ਆਪ ਹੀ ਹਿਸਾਬ ਕਿਤਾਬ ਲਾ।
ਦੇਖ ਲੈ ਕਿਹੜਾ ਬੰਦਾ ਵੀ, ਆਪਾਂ ਤਾਂ ਗੱਲ ਓਨੀ ਕਰਾਂਗੇ ਜਿੰਨੀ ਪੁੱਗੇ।
ਆਪਾਂ ਤਾਂ ਭਰਾ ਵੀ ਨਹੀਂ।
ਹਾਂ, ਤੜਕੇ ਮੈਂ ਤਾਂ ਹੁਣ ਨਾ ਵਿੱਚ ਦੇ। ਤੇ ਲੋਕੇਸ਼ਨ ਦੇਖੋ ਕਿੰਨੀ ਤਕੜੀ ਹੈ, ਪਹਾੜ।
ਬਾਬਾ ਜੀ ਇਹ ਕਰਾਇਆ ਆਪਰੇਸ਼ਨ।
ਪਹਾੜਾਂ ਜਾ ਕੇ ਆਪਰੇਸ਼ਨ ਕਰਾਇਆ ਵੀ ਜਿਹੜਾ।
ਬਣਾਈ ਚੱਲ ਰਹੀ।
ਜਾਈਏ ਫਿਰ ਇਸ ਤੇ ਖਾਣ ਪੀਣ ਨੂੰ ਲਿਆਈਏ ਫੜ ਕੇ।
ਨਹੀਂ ਹਜੇ ਆ ਜਾ।
ਕਿਉਂ ਜਾਂਦੇ ਆ ਵੀ ਇਸ ਤਾਂ।
ਪਤਾ 6
ਅੱਜ ਤਾਂ ਲੱਗੀ ਪਈ ਆ ਭੁੱਖ, ਜੂਸ ਜਾਸ ਪੀ ਕੇ ਆਉਣੇ ਆ, ਕੇਲੇ ਕੂਲੇ ਸੇਬ ਕੱਪਾ ਲੈ ਕੇ ਆਉਣੇ ਆ, ਦੁੱਧ ਦੱਧ। ਅੱਜ ਤਾਂ ਲੰਘਦੇ ਆ ਟਾਈਮ ਨਾਲ। ਜਾਂ ਕੋਲ ਚਲੀਏ ਓਏ।
ਰੋਟੀ ਕਿੱਥੋਂ ਖਾਣਾ?
ਹੈਂ, ਰੋਟੀ ਨਹੀਂ ਖਾਂਦੇ, ਹੋਰ ਲੱਲ ਬੱਲ ਦਾ ਖਾ ਆਵਾਂਗੇ ਅਸੀਂ।
ਲਿਆਉਣੇ ਕੁਛ ਨਾ ਕੁਛ ਹੋਰ। ਉਹ ਇੱਥੇ ਤੈਨੂੰ ਖਾਦਾ ਜਾ ਕੋਈ, ਭੁੱਖ ਲੱਗੀ ਪਈ ਯਾਰ।
ਆਹੋ, ਲਿਆ ਫਿਰ ਸੇਬ ਸੂਬ।
ਬਸ।
ਸੇਬ ਨੇ ਜੂਸ ਜਾ ਲਿਆ।
ਜੂਸ ਲਿਆ ਦਾਂਗੇ।
ਉਹ ਜਿੰਨਾ ਖਾਦਾ ਗਿਆ।
ਮਾਹੌਲ ਦੇਖ ਕੁੜਿਆ, ਆਪਾਂ ਆ ਗਏ ਪਹਾੜੀ ਇਲਾਕੇ 'ਚ। ਹਾਂ, ਪਹਾੜੀ ਇਲਾਕਾ ਆ ਗਿਆ।
ਇੱਥੋਂ ਮੋੜ ਖੱਬੇ।
ਦਾਏਂ, ਬਾਏਂ, ਬਾਏਂ, ਬਾਏਂ।
ਬਾਏਂ, ਦਾਏਂ।
ਦਾਏਂ ਕਿ ਬਾਏਂ? ਪਾਰਸ। ਲਓ ਜੀ ਵੀਰ ਜੀ, ਆਪਰੇਸ਼ਨ ਪੀਸੇ ਦਾ ਓਕੇ ਹੈ ਤੇ ਹੁਣ ਗੁੱਡ ਨਾਈਟ। ਸਵੇਰ ਦੀ ਆਪਾਂ ਅਪਡੇਟ ਦੇਵਾਂਗੇ ਸਵੇਰੇ, ਠੀਕ ਹੈ ਨਾ ਘੋੜੇ? ਸਹੀ ਗੱਲ ਹੈ। ਓਕੇ ਕਰਾਂ ਹੁਣ।